ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਬਲਖ ਨਾ ਬੁਖਾਰੇ। ਗੱਲ ਆਪਾਂ ਕਰਾਂਗੇ ਛੱਜੂ ਕੌਣ ਸੀ, ਚੁਬਾਰਾ ਕਿਹੜਾ ਸੀ, ਬਲਖ ਕਿੱਥੇ ਆ ਤੇ ਬੁਖਾਰਾ ਕਿੱਥੇ ਆ। ਵੀ ਇਹ ਗੱਲ ਆਪਣੇ ਲੋਕਾਂ ਦੇ ਵਿੱਚ, ਪੰਜਾਬੀ ਦੇ ਵਿੱਚ ਖਾਸ ਤੌਰ ਤੇ ਪ੍ਰਚਲਿਤ ਆ ਤੇ ਆਮ ਤੌਰ ਤੇ ਕਦੇ-ਕਦੇ ਇਹ ਹਿੰਦੀ ਵਾਲਿਆਂ ਕੋਲੇ ਵੀ ਸੁਣੀ ਜਾਂਦੀ ਆ, ਜੋ ਹਿੰਦੀ ਸਾਹਿਤ ਦੇ ਵਿੱਚ ਕਈ ਵਾਰੀ ਅਨੁਵਾਦ ਹੋ ਕੇ ਚਲੀ ਜਾਂਦੀ ਆ। ਅੱਜ ਆਪਾਂ ਖਾਸ ਤੌਰ ਤੇ ਛੱਜੂ ਜੀ ਬਾਰੇ ਗੱਲਬਾਤ ਕਰਾਂਗੇ। ਗੱਲ ਹੈਗੀ ਆ ਲਾਹੌਰ ਦੀ ਤੇ ਗੱਲ ਹੈਗੀ ਆ ਸੋਲ੍ਹਵੀਂ ਸਦੀ ਦੀ। ਤੇ ਉਸ ਸਮੇਂ ਦੱਸਿਆ ਜਾਂਦਾ ਵੀ ਛੱਜੂ ਜੀ ਦਾ ਜਨਮ ਜਿਹੜਾ ਦੱਸਿਆ ਜਾਂਦਾ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਸਮਕਾਲੀ ਸੀ ਤੇ ਉਸ ਸਮੇਂ ਰਾਜ ਜਹਾਂਗੀਰ ਦਾ ਤੇ ਜਿਹੜਾ ਜਨਮ ਹੋਇਆ ਸੀ, ਦੱਸਿਆ ਜਾਂਦਾ ਵੀ ਅਕਬਰ ਬਾਦਸ਼ਾਹ ਦਾ ਮੁੰਡਾ ਸੀ ਜਹਾਂਗੀਰ, ਵੀ ਇਹਨਾਂ ਸਮਿਆਂ ਦੇ ਦਰਮਿਆਨ ਇਹਦਾ ਜਨਮ ਹੋਇਆ ਮੰਨਿਆ ਜਾਂਦਾ ਵਾ। ਮਤਲਬ ਕਿ ਜਹਾਂਗੀਰ, ਗੁਰੂ ਅਰਜਨ ਸਾਹਿਬ ਪਾਤਸ਼ਾਹ ਤੇ ਉਸ ਸਮੇਂ ਦਾ ਜਿਨ੍ਹਾਂ ਨੇ ਹੀ ਮਿਰਜ਼ਾ ਸਾਹਿਬਾ ਰਚਨਾ ਰਚੀ ਸੀ ਪੀਲੂ, ਭਾਈ ਕਾਹਨਾ ਜੀ, ਮਤਲਬ ਉਸ ਸਮੇਂ ਦੇ ਜੋ ਪ੍ਰਮੁੱਖ ਕਵੀ ਸੀ ਉਹਨਾਂ ਦੇ ਵਿੱਚ ਉਹਨਾਂ ਦੇ ਸਮਕਾਲੀ ਮੰਨੇ ਗਏ। ਭਗਤ ਕਾਹਨਾ ਜੀ ਹੋਏ, ਹਜ਼ਰਤ ਮੀਆਂ ਮੀਰ ਜੀ ਹੋਏ, ਸ਼ਾਹ ਹੁਸੈਨ ਜੀ ਹੋਏ, ਇਹਨਾਂ ਸਾਰਿਆਂ ਦੇ ਸਮਕਾਲੀ ਮੰਨੇ ਗਏ ਆ ਭਗਤ ਛੱਜੂ ਜੀ। ਤੇ ਇਹ ਇਸੇ ਕਰਕੇ ਇਹਨਾਂ ਦੇ ਇਹਨਾਂ ਨੇ ਇੱਕ ਵਾਰੀ ਇਹਨਾਂ ਦੇ ਜਿਹੜੇ ਚੇਲੇ ਸੀ, ਭਗਤ ਸੀ, ਕਿਉਂਕਿ ਇਹਨਾਂ ਦੀ ਮਾਨਤਾ ਹਿੰਦੂਆਂ ਦੇ ਵਿੱਚ ਵੀ ਸੀ ਤੇ ਮੁਸਲਮਾਨ ਭਾਈਚਾਰੇ ਦੇ ਵਿੱਚ ਵੀ ਸੀ। ਮਤਲਬ ਇੱਕ ਇਹਨਾਂ ਦਾ ਅਲੱਗ ਕਿਸਮ ਦਾ ਪੰਥ ਸੀਗਾ ਤੇ ਉਹ ਮਤਲਬ ਕੋਈ ਨਾਮ ਕਿਸੇ ਕਿਸਮ ਦਾ ਮਾਸ ਵਗੈਰਾ ਦਾ ਵੀ ਸੇਵਨ ਨਹੀਂ ਸੀ ਕਰਦੇ, ਇੱਕ ਅਲੱਗ ਕਿਸਮ ਦਾ ਛੱਜੂ ਪਾਨਾ ਦਾ ਪੰਥ ਸੀ ਇਹਨਾਂ ਦਾ ਆਪਦਾ ਇੱਕ ਚਲਾਇਆ। ਤਾਂ ਉੱਪਰ ਇੱਜ਼ਤ ਸਾਰੇ ਕਰਦੇ ਸੀ ਇਹਨਾਂ ਦੀ। ਤੇ ਇਹਨਾਂ ਦੇ ਜੋ ਲੋਕ ਸੀਗੇ ਉਸ ਜ਼ਮਾਨੇ ਦੇ ਵਿੱਚ, ਜਿਹੜੇ ਫੋਲੋਵਰ ਸੀ, ਇਹਨਾਂ ਦੇ ਸੇਵਕ ਸੀ, ਸ਼ਰਧਾਲੂ ਸੀ, ਉਹ ਕਹਿੰਦੇ ਭਗਤ ਜੀ ਵੀ ਤੁਹਾਡਾ ਆਹ ਚੁਬਾਰਾ ਵਾ ਨਿੱਕਾ ਜਿਹਾ ਲਾਹੌਰ ਦੇ ਵਿੱਚ, ਕਿਉਂਕਿ ਛੱਜੂ ਜੀ ਉਸ ਵਕਤ ਕੰਮ ਕਰਦੇ ਹੁੰਦੇ ਸੀਗੇ ਸੁਨਿਆਰੇ ਦਾ, ਸੋਨੇ ਦਾ ਕੰਮ ਕਰਦੇ ਸੀ, ਸ਼ਾਹੂਕਾਰੇ ਦਾ ਕੰਮ ਕਰਦੇ ਸੀ। ਕੁਝ ਸਰੋਤਾਂ ਤੋਂ ਦੱਸਿਆ ਜਾਂਦਾ ਵੀ ਉਹ ਸੁਨਿਆਰੇ ਸੀਗੇ ਤੇ ਕੁਝ ਸਰੋਤਾਂ ਤੋਂ ਇਹ ਵੀ ਦੱਸਿਆ ਜਾਂਦਾ ਵੀ ਭਗਤ ਜੀ ਭਾਟੀਆ ਸਮਾਜ ਨੂੰ ਸੰਬੰਧ ਰੱਖਦੇ ਸੀਗੇ, ਪਰ ਕਰਦੇ ਸੋਨੇ ਦਾ ਕੰਮ ਸੀ, ਜਿਤਨਾ ਦੋਨਾਂ ਸਰੋਤਾਂ ਤੋਂ ਇਹ ਗੱਲ ਪਤਾ ਲੱਗਦੀ ਆ। ਤੇ ਉਦੋਂ ਫਿਰ ਸੇਵਕਾਂ ਨੇ ਆਖਿਆ, ਸ਼ਰਧਾਲੂਆਂ ਨੇ ਆਖਿਆ ਵੀ ਤੁਸੀਂ ਇਹ ਚੁਬਾਰੇ 'ਚ ਬੈਠੇ ਹੋ, ਵੀ ਤੁਹਾਨੂੰ ਇੱਕ ਵਧੀਆ ਜਗ੍ਹਾ ਪਾ ਦਈਏ ਖੁੱਲ੍ਹੀ ਜੀ। ਤਾਂ ਦੱਸਿਆ ਜਾਂਦਾ ਵੀ ਸਹਿਜ ਸੁਭਾਅ ਭਗਤ ਛੱਜੂ ਜੀ ਨੇ ਆਖਿਆ ਵੀ ਜੋ ਸੌਖਾ ਚੁਬਾਰੇ ਦੇ ਵਿੱਚ ਹੈ ਨਾ, ਹੋਰ ਕਿਤੇ ਨਹੀਂ। ਤਾਂ ਉੱਥੋਂ ਹੀ ਇਹ ਗੱਲ ਚੱਲ ਪਈ ਸੀ, ਬਕ ਜੋ ਸੁੱਖ ਛੱਜੂ ਦੇ ਚੁਬਾਰੇ ਬਲਖ ਨਾ ਬੁਖਾਰੇ। ਬਲਖ ਤੇ ਬੁਖਾਰਾ ਇਹ ਵੀ ਦੋ ਸ਼ਹਿਰ ਨੇ, ਇਹਦੀ ਗੱਲ ਵੀ ਆਪਾਂ ਅੱਗੇ ਕਰਦੇ ਹਾਂ। ਸੁਣੋ ਮੈਂ ਦੱਸਦੇ ਹਾਂ ਵੀ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਕਰ ਰਹੇ ਸੀ ਤਾਂ ਉਸ ਵਕਤ ਦੱਸਿਆ ਜਾਂਦਾ ਵੀ ਭਗਤ ਛੱਜੂ ਜੀ ਵੀ ਆਪਦੀ ਬਾਣੀ ਲੈ ਕੇ ਗਏ ਸੀਗੇ, ਜੋ ਇਹ ਕਲਾਮ ਲਿਖਦੇ ਸੀਗੇ। ਪੀਲੂ ਦਾ ਵੀ ਜ਼ਿਕਰ ਮਿਲਦਾ ਵੀ ਪੀਲੂ ਸ਼ਾਇਰ ਵੀ ਉੱਥੇ ਆਪਦਾ ਕਲਾਮ ਲੈ ਕੇ ਗਿਆ ਸੀ। ਇਸ ਤੋਂ ਬਿਨਾਂ ਹੋਰ ਕਵੀਆਂ ਦੇ ਵੀ ਕਲਾਮ ਲੈ ਕੇ ਜਾਣ ਦੀ ਗੱਲ ਦਾ ਪਤਾ ਲੱਗਦਾ। ਪਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਇਹਨਾਂ ਦੀ ਕਲਾਮ, ਇਹਨਾਂ ਦੀ ਕਲਾਮ ਨੂੰ, ਇਹਨਾਂ ਦੀ ਬਾਣੀ ਨੂੰ ਇਸ ਕਰਕੇ ਇਨਕਾਰ ਕਰਤਾ ਸੀ ਵੀ ਤੁਹਾਡੀ ਬਾਣੀ ਗੁਰੂ ਸਾਹਿਬ ਦੇ ਜਾਂ ਹੋਰ ਭਗਤਾਂ ਦੀ ਬਾਣੀ ਦੇ ਅਨੁਸਾਰ ਨਹੀਂ, ਮਤਲਬ ਕਿ ਉਹਨਾਂ ਦੀ ਵਿਚਾਰਧਾਰਾ ਦੇ ਨਾਲ ਮੇਲ ਨਹੀਂ ਖਾਂਦੀ, ਇਸ ਕਰਕੇ ਇਨਕਾਰ ਕਰਤਾ ਸੀ। ਇੱਕ ਇਹ ਕਾਰਨ ਹੋ ਗਿਆ।
ਸੋਲਾਂ ਸੌ ਉਨਤਾਲੀ ਵਿੱਚ ਭਗਤ ਛੱਜੂ ਜੀ ਇਸ ਸੰਸਾਰ ਨੂੰ ਅਲਵਿਦਾ ਆਖ ਗਏ ਸੀ। ਉਦੋਂ ਬਾਅਦ ਫਿਰ ਸਮਾਂ ਬੀਤਿਆ ਤਾਂ ਆ ਜਾਂਦਾ ਵਾ sikh raj, ਤੇ sikh raj ਦੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਦੱਸਿਆ ਜਾਂਦਾ ਵੀ ਜਿੱਥੇ ਭਗਤ ਛੱਜੂ ਜੀ ਦਾ ਚੁਬਾਰਾ ਸੀ, ਉਹ ਦੁਕਾਨ ਸੀ, ਉੱਥੇ ਇੱਕ ਖੂਬਸੂਰਤ ਮੰਦਿਰ ਬਣਾਤਾ ਸੀਗਾ ਮਹਾਰਾਜਾ ਰਣਜੀਤ ਸਿੰਘ ਜੀ ਨੇ, ਜਿਹੜਾ ਕਿ ਅੱਜ ਵੀ ਲਾਹੌਰ ਦੇ ਵਿੱਚ ਮੌਜੂਦ ਦੱਸਿਆ ਜਾਂਦਾ ਵਾ, ਜਿਹੜਾ ਕਿ ਉਹਨਾਂ ਦੀ ਸਮਾਧ ਉਸਾਰੀ ਕਰਾਈ ਗਈ। ਇਹ ਮੇਓ ਹਸਪਤਾਲ ਆ ਕਹਿੰਦੇ, ਉਹਦੇ ਉੱਥੇ ਨਾਲ ਤੇ ਉੱਥੇ ਉਸੇ ਅਹਾਤੇ ਦੇ ਵਿੱਚ ਹੀ ਇਹ ਚੀਜ਼ ਬਣੀ, ਮੰਦਿਰ ਬਣਿਆ ਹੋਇਆ ਸਾਨੂੰ ਕਹਿੰਦੇ ਅੱਜ ਵੀ ਦੇਖਣ ਨੂੰ ਮਿਲ ਜਾਂਦਾ ਭਗਤ ਛੱਜੂ ਜੀ ਦਾ। ਇਹ ਇੱਥੋਂ ਗੱਲ ਚੱਲੀ ਸੀ ਜੋ ਸੁੱਖ ਛੱਜੂ ਦੇ ਚੁਬਾਰੇ ਬਲਖ ਨਾ ਬੁਖਾਰੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬਲਖ ਕਿੱਥੇ ਆ ਤੇ ਬੁਖਾਰਾ ਕਿੱਥੇ ਆ, ਵੀ ਇਹਨਾਂ ਦੀ ਸ਼ਹਿਰਾਂ ਦੀ ਦੋਨੇ ਇਹਨਾਂ ਦੀ ਮਾਨਤਾ ਇੰਨੀ ਕਿਉਂ ਆ। ਗੱਲ ਕਰੀਏ ਬਲਖ ਦੀ, ਬਲਖ ਅਫਗਾਨਿਸਤਾਨ ਦਾ ਸ਼ਹਿਰ ਆ ਜਿਹੜਾ ਕਿ ਤਿੰਨ ਹਜ਼ਾਰ ਸਾਲ ਪੁਰਾਣਾ ਸ਼ਹਿਰ ਦੱਸਿਆ ਜਾਂਦਾ, ਬਹੁਤ ਪੁਰਾਣਾ ਸ਼ਹਿਰ ਆ ਤੇ ਇੱਥੇ ਬਹੁਤ ਸਾਰੀਆਂ ਪੁਰਾਣੀਆਂ ਇਮਾਰਤਾਂ ਬਣੀਆਂ ਹੋਈਆਂ ਨੇ। ਕਿਸੇ ਸਮੇਂ ਸਿਲਕ ਰੂਟ ਚੱਲਦਾ ਹੁੰਦਾ ਸੀ, ਜਿਹਦੇ ਕਰਕੇ ਇਹ ਸ਼ਹਿਰ ਦੀ ਬਹੁਤ ਜ਼ਿਆਦਾ ਮਹੱਤਤਾ ਸੀ। ਇਹ ਕਿਸੇ ਸਮੇਂ ਅੰਦਰ ਤਿੰਨ ਸੌ ਸਤਾਈ ਬੀ ਸੀ ਦੇ ਵਿੱਚ ਦੱਸਿਆ ਜਾਂਦਾ ਵੀ ਤਿੰਨ ਸੌ ਸਤਾਈ ਬੀ ਸੀ ਦੇ ਵਿੱਚ ਇੱਥੇ ਸਿਕੰਦਰ ਮਹਾਨ ਨੇ ਵੀ ਹਮਲਾ ਕੀਤਾ ਸੀਗਾ। ਇਸ ਤੋਂ ਪਹਿਲਾਂ ਦੱਸਿਆ ਜਾਂਦਾ ਵੀ ਹੂਣਾਂ, ਯੂਨਾਨੀਆਂ, ਇਰਾਨੀਆਂ, ਉਜ਼ਬੇਕਾਂ ਇਹਨਾਂ ਦੇ ਵੀ ਇਸ ਥਾਂ ਦੇ ਉੱਤੇ ਹਮਲੇ ਹੁੰਦੇ ਰਹੇ ਆ। ਮਤਲਬ ਕਿ ਕਾਫੀ ਮਾਰਾਂ ਧਾੜਾਂ ਦਾ ਇੱਥੇ ਹਮਲਾ ਹੁੰਦਾ ਰਿਹਾ, ਜਿਸ ਕਰਕੇ ਇਹਦੀ ਖੂਬਸੂਰਤੀ ਵੀ ਖਰਾਬ ਹੋਈ ਤੇ ਬਹੁਤ ਸਾਰੀਆਂ ਇਮਾਰਤਾਂ ਇੱਥੇ ਬਣੀਆਂ ਹੈਗੀਆਂ ਸੀਗੀਆਂ, ਪਰ ਜਿਹੜਾ ਹਮਲੇ ਹੋਏ, ਹਮਲੇ ਹੋਣ ਕਰਕੇ ਇਹਦੀ ਖੂਬਸੂਰਤੀ ਦੇ ਰੰਗ ਵਿੱਚ ਭੰਗ ਪਿਆ। ਪਰ ਅਸਲ ਵਿੱਚ ਉਜ਼ਬੇਕਿਸਤਾਨ ਦੇ ਨੇੜੇ ਤੇੜੇ ਦਾ ਸ਼ਹਿਰ। ਕਿਸੇ ਸਮੇਂ ਬਲਖ ਦਾ ਪ੍ਰਾਚੀਨ ਨਾਮ ਬਖਤਰੀ ਹੁੰਦਾ ਸੀ, ਬਖਤਰੀ ਤੋਂ ਹੌਲੀ ਹੌਲੀ ਨਾਂ ਵਿਗੜ ਕੇ ਬਲਖ ਬਣ ਗਿਆ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬੁਖਾਰੇ ਦੀ। ਬੁਖਾਰਾ ਉਜ਼ਬੇਕਿਸਤਾਨ ਦਾ ਪੱਚੀ ਸੌ ਸਾਲ ਪੁਰਾਣਾ ਸ਼ਹਿਰ ਆ ਤੇ ਇਹ ਵੀ ਪੁਰਾਣੇ ਸਿਲਕ ਰੂਟ ਤੇ ਪੈਂਦਾ ਸੀ, ਜਿਹਦੇ ਕਰਕੇ ਵਪਾਰੀ ਆਉਂਦੇ ਜਾਂਦੇ ਸੀ, ਰੁਕਦੇ ਸੀ, ਇੱਥੇ ਚੰਗੀ ਆਮਦਨ ਹੋਈ। ਤੇ ਦੱਸਿਆ ਜਾਂਦਾ ਵੀ ਇੱਕ ਸੌ ਚਾਲੀ ਦੇ ਕਰੀਬ ਇੱਥੇ ਪ੍ਰਾਚੀਨ ਸਮਾਰਕ ਆ, ਯੂਨੈਸਕੋ ਦੀ ਵਰਲਡ ਹੈਰੀਟੇਜ ਦੇ ਵਿੱਚ ਇਹਦਾ ਨਾਮ ਆ, ਜਿੱਥੇ ਕਿ ਅੱਜ ਵੀ ਇਹ ਜ਼ਿਆਦਾਤਰ ਇੱਥੇ ਇਮਾਰਤਾਂ ਪੀਲੇ ਰੰਗ ਦੀਆਂ ਪਾਈਆਂ ਜਾਂਦੀਆਂ। ਮਤਲਬ ਵੀ ਪੁਰਾਣਿਆਂ ਜ਼ਮਾਨਿਆਂ ਤੋਂ ਇਹ ਖੂਬਸੂਰਤੀ ਸੀ, ਜਿਹਦੇ ਕਰਕੇ ਆਮ ਤੌਰ ਤੇ ਅਖੌਤਾਂ ਵਿੱਚ, ਕਹਾਵਤਾਂ ਵਿੱਚ ਇਹਦਾ ਜ਼ਿਕਰ ਮਿਲਦਾ। ਛੱਜੂ ਜੀ ਦੀ ਜੋ ਕਹਾਵਤ ਆ, ਜੋ ਸੁਖ ਛੱਜੂ ਦੇ ਚੁਬਾਰੇ ਬਲਖ ਨਾ ਬੁਖਾਰੇ, ਤੋਂ ਬੁਖਾਰਾ ਇਸੇ ਕਰਕੇ ਹੀ ਇਸ ਚੀਜ਼ ਦਾ ਜ਼ਿਕਰ ਮਿਲਦਾ ਵਾ, ਕਿਉਂਕਿ ਪੁਰਾਣੇ ਸਿਲਕ ਰੂਟ ਤੇ ਸੀ, ਅਮੀਰ ਸੀ ਕਹਿ ਸਕਦੇ। ਅੱਜ ਵੀ ਉਹ ਇਮਾਰਤਾਂ ਖੜੀਆਂ ਨੇ, ਇਹਨੂੰ ਦੁਨੀਆ ਦਾ ਅਜਾਇਬ ਘਰ ਮੰਨਿਆ ਜਾਂਦਾ ਵਾ। ਤਕਰੀਬਨ ਅੱਜ ਵੀ ਲੋਕ ਇੱਥੇ ਟੂਰਿਸਟ ਬਹੁਤ ਜ਼ਿਆਦਾ ਘੁੰਮਣ ਆਉਂਦੇ। ਉਜ਼ਬੇਕਿਸਤਾਨ ਅਫਗਾਨਿਸਤਾਨ ਦੇ ਲੱਗਦਾ ਹੋਇਆ ਇਲਾਕਾ ਵਾ, ਪਰ ਇਹਨੂੰ ਵੀ ਰੂਸੀਆਂ ਦਾ, ਹੂਣਾਂ ਦਾ, ਇਰਾਨੀਆਂ ਦਾ, ਅਲੱਗ-ਅਲੱਗ ਸਮੇਂ ਦੀਆਂ ਸਲਤਨਤਾਂ ਦੇ ਹਮਲੇ ਝੱਲਣੇ ਪਏ ਸੀ। ਸੋ ਤੁਸੀਂ ਅੱਜ ਵੇਖ ਰਹੇ ਸੀ ਇੱਕ ਨਵੀਂ ਅਖਾਣ ਕਹਾਵਤ, ਜਿਹਦੇ ਵਿੱਚ ਕਿਹਾ ਜਾਂਦਾ ਵੀ ਜੋ ਸੁੱਖ ਛੱਜੂ ਦੇ ਚੁਬਾਰੇ ਬਲਖ ਨਾ ਬੁਖਾਰੇ। ਅਗਰ ਇਹ ਗੱਲ ਚੰਗੀ ਲੱਗੇ, ਮਤਲਬ ਕਿ ਸਾਡਾ ਐਪੀਸੋਡ ਚੰਗਾ ਲੱਗੇ, ਤਾਂ ਲਾਈਕ ਤੇ ਸ਼ੇਅਰ ਵੀ ਲਾਜ਼ਮੀ ਕਰ ਦਿਓ, ਕਮੈਂਟ ਕਰਕੇ ਦੱਸਿਓ ਅਗਲੀ ਕਿਹੜੀ ਕਹਾਵਤ ਤੇ ਆਪਾਂ ਗੱਲ ਲੈ ਕੇ ਮਿਲੀਏ, ਕਿਉਂਕਿ ਆਪਾਂ ਉਹ ਕਹਾਵਤਾਂ ਅਖਾਣਾਂ ਨੂੰ ਲੈ ਕੇ ਮਿਲਾਂਗੇ ਜਿਨ੍ਹਾਂ ਦੇ ਮਗਰ ਕੋਈ ਨਾ ਕੋਈ ਇਤਿਹਾਸ ਸੀ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਧੰਨਵਾਦ, ਮਿਹਰਬਾਨੀ।